ਸਤਿ ਸ਼੍ਰੀ ਅਕਾਲ ਸਾਥੀਓ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਇਸ ਵਕਤ ਸਭ ਤੋਂ ਮਾੜੇ ਦੌਰਾਂ ਦੇ ਹੜ੍ਹਾਂ ਤੋਂ ਜਿਹੜਾ ਹੈ ਸਾਹਮਣਾ ਕਰ ਰਿਹਾ ਲਗਾਤਾਰ ਸਾਡੇ ਇਲਾਕੇ ਦੇ ਵਿੱਚ ਪਿਛਲੇ 2-3 ਦਿਨਾਂ ਚ ਭਾਰੀ ਬਰਸਾਤ ਪੈ ਰਹੀ ਸੀ ਉਹਦੇ ਕਰਕੇ ਬਹੁਤ ਸਾਰੇ ਜਿਹੜੇ ਲੈਂਡਸਲਾਈਡ ਹੈ ਅੱਜ ਦੇ ਦਿਨ 12 ਜਗ੍ਹਾ ਤੋਂ ਜਿਹੜੀ ਹੈ ਭਾਖੜਾ ਮੇਨਰ ਤੇ ਜਿਹੜੀ ਸਾਡੀ ਅਨੰਦਪੁਰ ਸਾਹਿਬ ਹਾਈਡਲ ਚੈਨਲ ਹੈ 12 ਜਗ੍ਹਾ ਬ੍ਰੀਚ ਆਏ ਉਹਨਾਂ ਵਿੱਚੋਂ ਜਿਹੜੇ ਦੋ ਵੱਡੇ ਬ੍ਰੀਚ ਸੀਗੇ ਮਿੰਡਵਾ ਦੇ ਝਿੰਜੜੀ ਜਿਹੜੇ ਇੰਨੇ ਖਤਰਨਾਕ ਸੀਗੇ ਕਿ ਅਗਰ ਇਥੋਂ ਬਹਿਰ ਟੁੱਟਦੀ ਤੱਕ ਕਈ ਸਾਡੇ ਇਲਾਕੇ ਦੇ ਪਿੰਡ ਤੇ ਰੋਪੜ ਜ਼ਿਲ੍ਹਾ ਤੇ ਪੰਜਾਬ ਦੇ ਕਾਏ ਕਾਫੀ ਹਿੱਸਾ ਜਿਹੜਾ ਹੈ ਉਹਦੇ 'ਚ ਇੰਨੀ ਜ਼ਿਆਦਾ ਮਾਰ ਹੋਣੀ ਸੀ ਖਾਸ ਕਰਕੇ ਸਾਡੇ ਪਿੰਡਾਂ ਦਾ ਨਾਮ ਉਹ ਨਿਸ਼ਾਨ ਜਿਹੜਾ ਮਿਟ ਜਾਣਾ ਸੀ ਆ ਲੱਗ ਪਰ ਪਾਰਾਂਟੀਆਂ ਟੈਟੂ ਜਿਹੜਾ ਹੈ ਸੰਦੇ ਪਿੰਡ ਦੇ ਸਾਰੇ ਨੌਜਵਾਨਾਂ ਵੱਲੋਂ ਇੰਨੀ ਮਿਹਨਤ ਸਾਹਸ ਪਾਸ ਦੇ ਪਿੰਡਾਂ ਦੇ ਨੌਜਵਾਨਾਂ ਵੱਲੋਂ ਪਿੰਡਾਂ ਦੇ ਸਰਪੰਚਾਂ ਵੱਲੋਂ ਪ੍ਰਸ਼ਾਸਨ ਦੀ ਸਾਰੀ ਟੀਮ 12 ਘੰਟੇ ਨਹੀਂ ਮਿਹਨਤ ਦੇ ਨਾਲ ਲੱਗ ਕੇ ਅਸੀਂ ਜਿਹੜੇ ਇਹਨੂੰ ਬ੍ਰੀਚ ਨੂੰ ਕਾਫੀ ਹੱਦ ਤੱਕ ਜਿਹੜਾ ਹੈ ਕਰਤਾ ਤੇ ਅੱਗੇ ਹੁਣ ਗੁਰੂ ਸਾਹਿਬ ਦੇ ਚਰਨਾਚਰਨਾਂ ਸਰਦਾਸ ਜੀ ਗੁਰੂ ਸਾਹਿਬ ਬਿਹਾਲ ਕਰੋ ਉਧਰ ਜਿਹੜਾ ਡੈਮ ਦਾ ਪਾਣੀ ਉਹ ਵੀ ਭਰਦਾ ਪਿਆ ਲਗਾਤਾਰ ਬਰਸਾਤੀ ਹੋ ਰਹੀ ਹੈ ਪਰ ਮੈਂ ਮੇਰਾ ਜਿਹੜਾ ਦਿਲ ਹੈ ਉਹ ਇਹਨਾਂ ਨੌਜਵਾਨਾਂ ਦੇ ਉੱਤੇ ਵੱਖ-ਵੱਖ ਸਾਰੇ ਪਿੰਡ ਦੇ ਨੌਜਵਾਨ ਹਨ ਕਿਸੇ ਨੇ ਕੁਝ ਨਹੀਂ ਦੇਖਿਆ ਕੁਝ ਖਾਦਾ ਪੀਤਾ ਨਹੀਂ ਤੇ ਲਗਾਤਾਰ 12 ਘੰਟਿਆਂ ਤੋਂ ਇਦਾਂ ਦੇ ਵੀ ਨੌਜਵਾਨ ਜਿਹੜੇ ਇੱਕ ਮਿੰਟ ਵੀ ਬ੍ਰੇਕ ਨਹੀਂ ਲਈ ਆਮ ਸਾਰੇਆਂ ਦੇ ਜਿਹੜੇ ਤੇ ਨਾਲ-ਨਾਲ ਜਿਵੇਂ-ਜਿਵੇਂ ਵੀਡੀਓ ਪਾਰੇ ਸੀ ਸਾਰੇ ਪਿੰਡਾਂ ਤੋਂ ਬਹੁਤ ਦੂਰੋਂ-ਦੂਰੋਂ ਪਿੰਡਾਂ ਤੋਂ ਜਿਹੜੇ ਹੈ ਉਹ ਟਰਾਲੀਆਂ ਲੈ ਕੇ ਮਿੱਟੀਆਂ ਲੈ ਕੇ ਬੇਸ਼ੁਮਾਰ ਮਿੱਟੀ ਬੇਸ਼ੁਮਾਰ ਬੋਰੀਆਂ ਜਿਹੜੀਆਂ ਇੱਥੇ ਤੇ ਬੈਹੇ ਆ ਇਹ ਹੀ ਪੰਜਾਬ ਦੀ ਖੂਬਸੂਰਤੀ ਹੈ ਹਾਂ ਮੈਂ ਗੁਰੂ ਸਾਹਿਬ ਦਾ ਜਿਹੜਾ ਹੈ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਅਗਲੇ ਜਿਹੜੇ ਦੌਰ ਦੇਣਾ ਹੈ ਉਹ ਵੀ ਬੜੇ ਔਖੇ ਹੈ ਮਹਾਂਬਾਤਾਂ ਰਾਣੀ ਮਾਤਾ ਨਾਨਾ ਦੇਵੀ ਕਿਰਪਾ ਰੱਖੂਗੀ ਅੱਜ ਜਿਹੜਾ ਹੈ 12 ਜਗ੍ਹਾ ਅਸੀਂ ਜਿੱਥੇ-ਜਿੱਥੇ ਖੁਦ ਵੀ ਜਾ ਸਕੋ ਮੌਕੇ ਤੇ ਵੀ ਜਾ ਕੇ ਔਕੇ ਤੇ ਅੱਗੇ ਵੀ ਜਿਹੜੇ ਹੈ ਨਪਰੇਡ ਦੇ ਰਵਾਗੇ ਜਿੰਨੇ ਵੀ ਸਾਥੀਆਂ ਨੇ ਆ ਸਹਿਯੋਗ ਕੀਤਾ ਇਸਾਰੇ ਕੰਮ ਦੇ ਵਿੱਚ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਵਾਸੀਆਂ ਦਾ ਸਭ ਦਾ ਸਭ ਦਾ ਬਹੁਤ ਬਹੁਤ ਧੰਨਵਾਦ